ਅੱਜ ਵਾਲੇ suits ਜਿਹੜੇ ਬਹੁਤ ਸੋਹਣੇ ਸੋਹਣੇ suits ਆ, ਤੇ ਪੂਰੀ ਵੀਡੀਓ ਨੂੰ ਲਾਸਟ ਤੱਕ ਦੇਖਣਾ। ਬਿਊਟੀਫੁਲ ਬਾਵਾਂ, ਬਿਊਟੀਫੁਲ ਕਲਰ ਕੰਬੀਨੇਸ਼ਨ, ਤੇ ਅੱਜ ਜਿਵੇਂ ਵੀ ਤੁਹਾਨੂੰ ਮੈਂ ਖੋਲ ਕੇ ਦਿਖਾ ਰਹੀ ਹਾਂ। ਤੇ ਇਹ ਨਾ ਕਿੰਨਾ ਬਰੀਕੀ ਵਾਲਾ ਹੈ, ਕਿੰਨਾ ਪਿਆਰਾ ਕੰਮ ਹੋਇਆ ਹੋਇਆ ਹੈ ਔਰ ਕਿੰਨਾ, ਦੇਖੋ ਕਿੰਨਾ ਪਿਆਰਾ ਹੈ। ਮਤਲਬ ਇਹ ਉਹ ਕਲਰ ਹੈ ਨਾ ਜਿਹਦੇ ਉੱਪਰ ਤੁਸੀਂ ਜਿੱਦਾਂ ਅਗਰ ਇਹਦੇ ਉੱਤੇ ਆਫ ਵਾਈਟ ਨਾਲ ਕੰਮ ਕਰਤਾ ਹੈ, ਮਤਲਬ ਲੁੱਕ ਵੈਰੀ। ਅਸੀਂ ਉਹਨਾਂ ਨੂੰ ਆਫਰਸ 'ਚ ਕੱਢ ਦਿੰਨੇ ਆ। ਸਾਡੀ ਲਾਸਟ ਵੀਡੀਓ, ਸਾਡੇ ਕੋਲ ਕੁਝ ਨਹੀਂ ਬਚਿਆ, ਸਾਰੇ ਨਿਕਲ ਗਏ ਨੇ, ਇੱਕ ਦੋ ਪੀਸ ਸ਼ਾਇਦ ਬਚੇ ਹੋਣਗੇ offer ਵਾਲੇ ਤੇ ਸਾਰੇ ਪੀਸ। ਆ ਲਓ ਜੀ, ਅੱਜ ਆਪਾਂ ਆਹ ਵਾਲੇ ਸੂਟ ਤੇ ਤੁਹਾਨੂੰ ਧਮਾਕਾ offer ਕਰਨੀ ਹੈ। ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਔਰ ਪਲੱਸ ਉਹ ਜਿਹੜੀ ਘੰਟੀ ਬਣੀ ਹੁੰਦੀ ਹੈ ਨਾ, ਬੈਲ ਆਈਕਨ, ਉਹਨੂੰ ਵੀ ਪ੍ਰੈਸ ਕਰਨਾ ਨਹੀਂ ਭੁੱਲਣਾ। ਉਹਨੂੰ ਪ੍ਰੈਸ ਕਰਨ ਨਾਲ ਤੁਹਾਨੂੰ ਸਾਡੇ ਆਫਰਸ, ਸਾਡੇ ਸ਼ਾਰਟਸ, ਸਾਡੀ। ਸਤਿ ਸ਼੍ਰੀ ਅਕਾਲ ਜੀ, Welcome to our channel Bend The Trend Wid Style Boutique from Amritsar. ਕਿੱਦਾਂ ਹੋ ਸਾਰੇ? ਠੀਕ ਠਾਕ ਹੋ ਸਾਰੇ? ਅੱਜ ਦੀ ਵੀਡੀਓ ਦੇ ਵਿੱਚ ਕੁਝ ਜਿਹੜੀ ਸਾਡੇ ਨਿਊ ਕਲੈਕਸ਼ਨ, ਨਿਊ suits ਬਣੇ ਨੇ ਕਾਟਨ ਦੇ ਬੜੇ ਅੱਛੇ ਵਾਲੇ, ਔਰ ਪ੍ਰਾਈਸ ਵੀ ਸਾਡੇ ਤੁਹਾਨੂੰ ਪਤਾ ਹੈ ਕਿ ਅਸੀਂ ਬਹੁਤ ਜ਼ਿਆਦਾ ਨਹੀਂ ਲਗਾਉਂਦੇ, ਜਿੱਦਾਂ ਫੈਬਰਿਕ, ਜਿੱਦਾਂ ਕੰਮ, ਉਹਦੇ ਹਿਸਾਬ ਦੇ ਨਾਲ ਹੀ ਲੱਗਦਾ ਹੈ, ਠੀਕ ਹੈ। ਤੇ ਤੁਹਾਨੂੰ ਕੁਝ ਨਿਊ ਕਲੈਕਸ਼ਨ ਆਈ ਸੀਗੀ ਤੇ ਉਹ ਅਸੀਂ ਦਿਖਾ ਰਹੇ ਹਾਂ। ਤੇ ਤੁਸੀਂ ਕੋਸ਼ਿਸ਼ ਕਰਨਾ ਕਿ ਅੱਜ ਵਾਲੇ suits ਜਿਹੜੇ ਬਹੁਤ ਸੋਹਣੇ ਸੋਹਣੇ suits ਆ, ਤੇ ਪੂਰੀ ਵੀਡੀਓ ਨੂੰ ਲਾਸਟ ਤੱਕ ਦੇਖਣਾ। ਤੇ ਤੁਹਾਨੂੰ ਸਾਰੇ ਪੀਸਿਸ ਨੂੰ ਬੜੇ ਡਿਟੇਲ ਦੇ ਵਿੱਚ ਕੋਸ਼ਿਸ਼ ਕਰੂੰਗੀ ਕਿ ਐਦਾਂ ਬਿਲਕੁਲ ਲਾਗੇ ਵੀ ਦਿਖਾਈਏ। ਤੇ ਫਿਰ ਅਸੀਂ ਹੁਣ ਕੰਟੀਨਿਊ ਕਰਦੇ ਹਾਂ ਤੇ suits ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਹੋ ਜਾਓ ਤੁਸੀਂ ਰੈਡੀ ਤੇ ਫੜ ਲਓ ਤੁਸੀਂ ਆਪਦੇ ਫੋਨ ਹੁਣ ਬਸ, ਠੀਕ ਹੈ ਜੀ। ਤੇ ਇਹ ਸਾਡਾ ਪਹਿਲਾ ਸੂਟ ਹੈ ਜੀ। ਇਹਦੀ ਜਿਹੜੀ ਕਾਟਨ ਹੈਗੀ ਆ, ਉਹ ਚੈੱਕ ਦੇ ਵਿੱਚ ਆ ਕਾਟਨ। ਲਾਗਿਓਂ ਤੁਹਾਨੂੰ ਦਿਖਾਣੀ, ਪਹਿਲਾਂ ਡਿਜ਼ਾਈਨ ਦੂਰੋਂ ਦੇਖ ਲਓ। ਆਰੀ ਵਰਕ ਦਾ ਸੂਟ ਹੈ, ਪੀਚ ਕਲਰ ਆ, ਬਹੁਤ ਸੋਹਣਾ ਕਲਰ ਆ, ਪੀਚ ਕਲਰ, ਆਰੀ ਵਰਕ, ਗਲਾ ਬਣਿਆ ਹੋਇਆ ਹੈ, ਠੀਕ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ, ਘੇਰੇ ਦੇ ਕੁਝ ਨਹੀਂ ਹੈ। ਗਲਾ ਬਣਾ ਕੇ ਤੇ ਸਾਰੇ ਸੂਟ ਦੇ ਉੱਪਰ ਛੋਟੀ ਛੋਟੀ ਬੂਟੀ ਪਾਈ ਹੋਈ ਹੈ। ਕਲਰ ਕੰਬੀਨੇਸ਼ਨ ਦੇਖੋ, ਔਰ ਆ ਦੇਖੋ ਕੱਪੜਾ ਜਿਹੜਾ ਸੈਲਫ ਦੇ ਵਿੱਚ ਹੈਗਾ, ਚੈੱਕ ਚੈੱਕ ਦੇ ਵਿੱਚ ਇਹਦੇ ਉੱਪਰ ਕੰਮ ਆ। ਆ ਦੇਖੋ, ਬਾਕੀ ਸਾਰੀ ਸ਼ਰਟ ਦੇ ਉੱਪਰ ਐਦਾਂ ਬੂਟੀ ਹੈ, ਠੀਕ ਹੈ। ਹੈਵੀ ਬਾਵਾਂ, ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈ ਬਾਵਾਂ ਤੇ, ਔਰ ਬੜੇ ਕਹਿੰਦੇ ਨਾ ਪੇਸਟਲ ਜਿਹਾ ਕਲਰ ਹੈ ਇਹ। ਆਪਾਂ ਦੀ ਕੋਸ਼ਿਸ਼ ਇਹੀ ਹੁੰਦੀ ਕਿ ਗਰਮੀਆਂ ਦੇ ਵਿੱਚ ਅਸੀਂ ਪੇਸਟਲ ਕਲਰਸ ਦਿਖਾਈਏ। ਆ ਦੇਖੋ, ਬਿਊਟੀਫੁਲ ਬਾਵਾਂ, ਬਿਊਟੀਫੁਲ ਕਲਰ ਕੰਬੀਨੇਸ਼ਨ। ਤੇ ਅੱਜ ਜਿੰਨੇ ਵੀ ਸੂਟ ਦਿਖਾਉਂਗੀ, ਸਭ ਦੇ ਨਾਲ ਦੁਪੱਟੇ ਨਹੀਂ ਹੈਗੇ, ਕਿਉਂਕਿ ਦੁਪੱਟੇ ਤੁਹਾਨੂੰ ਬੋਲਿਆ ਸੀਗਾ ਕਿ ਜਿੱਦਾਂ ਕਈਆਂ ਨੂੰ ਪਸੰਦ ਆਉਂਦੇ ਨੇ ਟਾਈ ਐਂਡ ਡਾਈ, ਕਈਆਂ ਨੂੰ ਪਸੰਦ ਆਉਂਦੇ ਨੇ ਕੰਟਰਾਸਟ, ਹਨਾ, ਤੇ ਕਈ ਬੇਸ ਕਲਰ ਹੀ ਕਰਾਉਂਦੇ ਨੇ ਤੇ ਟੇਪਿੰਗ ਕਰਾਉਂਦੇ ਨੇ, ਹਨਾ। ਸੋ ਦੁਪੱਟੇ ਅਸੀਂ ਪਹਿਲਾਂ ਬਣਾਉਂਦੇ ਸੀਗੇ ਤੇ ਉਹ ਨਾ ਫਿਰ ਜਿੱਦਾਂ ਕਸਟਮਰ ਨੂੰ ਸੂਟ ਪਸੰਦ ਆ ਜਾਂਦਾ ਸੀਗਾ ਤੇ ਦੁਪੱਟਾ ਸਾਡੇ ਕੋਲ ਹੀ ਪਿਆ ਰਹਿੰਦਾ ਸੀ। ਚਾਹੇ ਅਸੀਂ ਦੁਪੱਟਿਆਂ ਦੇ ਨਾਲ ਕੁਛ ਨਾ ਕੁਛ ਕਾਰਸਤਾਨੀ ਕਰਕੇ ਨਵੀਂ ਕਲੈਕਸ਼ਨ ਬਣਾ ਦਿੰਨੇ ਆ, ਲੇਕਿਨ it's better ਕਿ ਅਸੀਂ ਪਹਿਲਾਂ ਹੀ ਐਮਬ੍ਰੋਇਡਰੀ ਕਰਵਾਈਏ ਜਿੱਦਾਂ, ਤੇ ਦੁਪੱਟੇ ਅਸੀਂ ਜਿੱਦਾਂ ਕਸਟਮਰ ਕਹਿੰਦਾ ਅਸੀਂ ਉੱਦਾਂ ਬਣਵਾ ਦਿੰਦੇ ਆ, ਹਨਾ। ਔਰ ਇੱਕ ਆਪਸ਼ਨ ਇਹ ਵੀ ਹੁੰਦੀ ਹੈ, ਜਿੱਦਾਂ ਇਹ ਵੀ ਗੁੱਡ ਹੋ ਗਿਆ, ਕਿ ਕਸਟਮਰਸ ਕੀ ਕਰਦੇ ਨੇ, ਸਾਡੇ ਕੋਲ ਦੁਪੱਟੇ ਪੇਂਟ ਕਰਵਾ ਲੈਂਦੇ ਨੇ, ਹਨਾ। ਜਿੱਦਾਂ ਪੇਂਟ 'ਚ ਅਸੀਂ, ਤੁਹਾਨੂੰ ਪਤਾ ਹੈ ਕਿ ਸਾਡਾ ਪੇਂਟ ਗੁੱਡ ਹੁੰਦਾ ਹੈ, ਹਨਾ। ਸੋ ਆਹ ਡਿਜ਼ਾਈਨ ਹੈ, ਤੁਹਾਨੂੰ ਦਿਖਾਤਾ, ਬਹੁਤ ਪਿਆਰਾ ਪੀਸ ਹੈ ਜੀ, ਠੀਕ ਹੈ ਜੀ। ਦੁਪੱਟਾ ਇਹਦਾ ਜਿੱਦਾਂ ਕਸਟਮਰ ਕਹੇਗਾ ਉਹਦੇ ਹਿਸਾਬ ਨਾਲ ਕਰ ਦਾਂਗੇ। ਇਹ ਕਾਸਟ ਕਰੇਗਾ ਜੇ ਤੁਹਾਨੂੰ ਆਹ ਜਿਹੜਾ ਸੂਟ ਹੈਗਾ ਆ, ਆਰੀ ਵਰਕ, ਹੈਵੀ ਵਾਲਾ ਆਰੀ ਵਰਕ, ਆ ਦੇਖੋ, ਠੀਕ ਹੈ। ਇਹ ਕਾਸਟ ਕਰੇਗਾ ਜੇ ਤੁਹਾਨੂੰ 2500 ਦਾ, ਠੀਕ ਹੈ ਜੀ। ਜਿਹੜਾ ਸਾਡੇ ਨਾਲ ਪਹਿਲੀ ਵਾਰੀ ਪਰਚੇਸ ਕਰ ਰਿਹਾ ਹੈ, ਉਹਨੂੰ 100 ਰੁਪੀਸ ਆਫ ਹੋ ਜਾਣੇ ਆ ਪਹਿਲੀ ਪਰਚੇਸ ਤੇ, ਠੀਕ ਹੈ। ਤੇ ਪਲੱਸ ਅਗਰ ਤੁਸੀਂ ਸਾਡੇ ਸਬਸਕ੍ਰਾਈਬਰ ਵੀ ਹੈਗੇ ਹੋ ਤਾਂ ਵੀ ਤੁਹਾਨੂੰ 100 ਰੁਪੀਸ ਆਫ ਹੋ ਜਾਣੇ ਆ, ਠੀਕ ਹੈ ਜੀ। ਇਹ ਹੋ ਗਿਆ ਪੀਚ ਕਲਰ। ਤੇ ਇੱਕ ਹੁਣ ਆ ਬੜਾ ਹੀ ਬਿਊਟੀਫੁਲ ਪੀਸ ਆ, ਠੀਕ ਹੈ, ਵੀ ਤੁਹਾਨੂੰ ਮੈਂ ਖੋਲ ਕੇ ਦਿਖਾ ਰਹੀ ਹਾਂ। ਤੇ ਇਹ ਨਾ ਜਿੱਦਾਂ ਹੁਣ ਗਰਮੀਆਂ ਆ ਗਈਆਂ ਨਾ, ਤੇ ਬਾਟਮ ਦੇ ਉੱਤੇ ਵੀ ਕੰਮ ਮੰਗਦੇ ਨੇ, ਠੀਕ ਹੈ। ਤੇ ਅਸੀਂ ਹੁਣ ਤੁਹਾਨੂੰ ਪਹਿਲਾਂ ਸ਼ਰਟ ਦਿਖਾਉਂਦੇ ਆ। ਕੰਟਰਾਸਟ, ਬਹੁਤ ਪਿਆਰਾ ਕੰਟਰਾਸਟ ਹੈ ਜੀ ਇਹ, ਠੀਕ ਹੈ। ਰਾਮਟੈਕਸ ਦੀ ਸ਼ਰਟ ਹੈ ਇਹ, ਠੀਕ ਹੈ। ਰਾਮਟੈਕਸ ਦਾ ਫੈਬਰਿਕ ਬੋਲਣ ਨਾਲ ਤੁਹਾਨੂੰ ਮਤਲਬ ਇਹ ਕਹਿਣ ਦੀ ਲੋੜ ਨਹੀਂ ਹੈਗੀ ਕਿ ਇਹ ਪਿਓਰ ਕਾਟਨ ਹੈਗੀ ਕਿ ਨਹੀਂ ਹੈਗੀ। This is pure cotton. ਆ ਦੇਖੋ, ਕਲਰ ਬਹੁਤ ਸੂਦਿੰਗ ਜਿਹਾ ਕਲਰ ਆ, ਬਹੁਤ ਪਿਆਰਾ ਕਲਰ ਆ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ ਜੀ, ਠੀਕ ਹੈ, ਬਹੁਤ ਪਿਆਰਾ ਪੀਸ ਹੈ। ਸਾਰੇ ਫਰੰਟ ਦੇ ਉੱਤੇ ਇਦਾਂ ਛੋਟੀ ਛੋਟੀ ਬੜੇ ਪਿਆਰੇ ਕਲਰਸ ਲਾ ਕੇ ਬੂਟੀ ਬਣਾਈ ਹੋਈ ਹੈ। ਆ ਦੇਖੋ, ਔਰ ਇਹਦਾ ਘੇਰਾ ਵੀ ਤੁਹਾਨੂੰ ਲਾਗਿਓਂ ਦਿਖਾ ਰਹੇ ਆ, ਦੂਰੋਂ ਤੇ ਤੁਹਾਨੂੰ ਡਿਜ਼ਾਈਨ ਦਿਖਾਤਾ। ਔਰ ਆ ਦੇਖੋ, ਆ ਇਹਦਾ ਘੇਰਾ, ਆਰੀ ਵਰਕ, ਇਹ ਵੀ ਜਿਹੜਾ ਹੈਗਾ ਆਰੀ ਵਰਕ ਹੈ, ਠੀਕ ਹੈ। ਤੇ ਆ ਹੈਗੀਆਂ ਇਹਦੀਆਂ ਬਾਹਾਂ, ਠੀਕ ਹੈ ਜੀ। ਇਹ ਵਾਲਾ ਕੰਮ ਆਏਗਾ ਬਾਹਾਂ ਉੱਪਰ। ਆ ਦੇਖੋ, ਬਿਊਟੀਫੁਲ ਪੀਸ, ਰਾਮਟੈਕਸ ਦਾ ਫੈਬਰਿਕ ਹੈ ਤੇ ਪਿਓਰ ਕਾਟਨ ਦੀ ਹੀ ਬਾਟਮ ਹੈ, ਬਹੁਤ ਸੋਹਣੀ। ਬਾਟਮ ਦੇ ਉੱਪਰ ਵੀ ਕੰਟਰਾਸਟ ਕੰਮ ਹੈਗਾ। ਤੁਸੀਂ ਸਲਵਾਰ ਬਣਾਣੀ ਹੈ ਜਾਂ ਪਲਾਜ਼ੋ ਬਣਾਉਣਾ ਹੈ, ਉਹ ਤੁਹਾਡਾ ਆਪ ਦਾ ਇੱਛਾ ਹੈ। ਆ ਦੇਖੋ, ਠੀਕ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਬਹੁਤ ਬਿਊਟੀਫੁਲ ਵਰਕ ਹੈ, ਆਰੀ ਵਰਕ ਹੈ, ਠੀਕ ਹੈ। ਇਹਦੇ ਨਾਲ ਵੀ ਦੁਪੱਟਾ ਨਹੀਂ ਹੈਗਾ ਤੇ ਇਹ ਤੁਹਾਨੂੰ ਕਾਸਟ ਕਰੇਗਾ 2590 ਆ, 2500 ਦਾ ਕਾਸਟ ਕਰੇਗਾ ਤੁਹਾਨੂੰ ਇਹ। ਤੇ ਉਹੀ ਜਿਹੜਾ ਤੁਹਾਨੂੰ ਦੱਸੀਦਾ ਹੈ ਕਿ ਅਗਰ ਸਾਡੇ ਸਬਸਕ੍ਰਾਈਬਰ ਹੈਗੇ ਹੋ ਜਾਂ ਤੁਸੀਂ ਸਾਡੇ ਕੋਲ ਪਹਿਲੀ ਵਾਰੀ ਲੈ ਰਹੇ ਹੋ ਤੇ ਤੁਹਾਨੂੰ 100 ਆਫ ਹੋ ਜਾਏਗਾ, ਠੀਕ ਹੈ ਜੀ, ਪਹਿਲੀ ਪਰਚੇਸ ਤੇ, ਠੀਕ ਹੈ। ਤੇ ਹੁਣ ਨੈਕਸਟ ਪੀਸ, ਬਹੁਤ ਸੋਹਣਾ ਕਨਸੈਪਟ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਗਾਜਰੀ ਐਂਡ ਪੀਚ ਦਾ, ਠੀਕ ਹੈ। ਇਹਦੀ ਜਿਹੜੀ ਸ਼ਰਟ ਆ, ਉਹ ਤੁਹਾਨੂੰ ਦਿਖਾਉਂਦੇ ਆ। ਇਹ ਵੀ ਆਰੀ ਵਰਕ ਆ, pure cotton shirt, check shirt, ਛੋਟੇ ਛੋਟੇ ਚੈੱਕ ਬਣੇ ਹੋਏ ਨੇ। ਆ ਦੇਖੋ, ਬਿਊਟੀਫੁਲ ਪੀਸ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਪਰ। ਆ ਦੇਖੋ, ਤੁਹਾਨੂੰ ਲਾਗੇ ਵੀ ਦਿਖਾ ਰਹੇ ਆ। ਬਹੁਤ ਪਿਆਰਾ ਜਿਹਾ ਗਾਜਰੀ ਕਲਰ ਆ। ਆ ਦੇਖੋ, ਔਰ ਬਹੁਤ ਸੋਹਣੇ ਤਰੀਕੇ ਨਾਲ ਇਹਦੇ ਉੱਪਰ ਕੰਮ ਹੋਇਆ ਹੋਇਆ ਹੈ ਤੇ ਘੇਰੇ ਵਾਲਾ ਕੰਮ ਤੁਹਾਨੂੰ ਲਾਗੇ ਦਿਖਾ ਰਹੇ ਹਾਂ ਅਸੀਂ। ਆ ਦੇਖੋ, ਬਿਊਟੀਫੁਲ ਘੇਰਾ, ਠੀਕ ਹੈ। ਔਰ ਇਹ ਬਣੀਆਂ ਹੋਈਆਂ ਜੇ ਇਹਦੀਆਂ ਬਾਹਾਂ। ਬਾਹਾਂ ਦੇਖੋ ਤੁਸੀਂ, ਕੰਮ ਦੇਖੋ ਤੁਸੀਂ, ਕਿੰਨਾ ਬਰੀਕੀ ਵਾਲਾ ਹੈ, ਕਿੰਨਾ ਪਿਆਰਾ ਕੰਮ ਹੋਇਆ ਹੋਇਆ ਹੈ ਔਰ ਕਿੰਨਾ ਅੱਛਾ ਕਲਰ ਕੰਬੀਨੇਸ਼ਨ ਹੈ। ਇਹ ਹੈਗੀ ਸੀ ਜੇ ਸ਼ਰਟ, ਠੀਕ ਹੈ। ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਬਾਟਮ। ਆ ਦੇਖੋ, ਇਹ ਆਏਗੀ ਬਾਟਮ ਤੇ ਬਾਟਮ ਦੇ ਥੱਲੇ ਇਦਾਂ ਪੂਰਾ ਵਰਕ ਆਏਗਾ, ਠੀਕ ਹੈ। ਕਾਫੀ ਜ਼ਿਆਦਾ ਵਰਕ ਆ ਬਾਟਮ ਤੇ, ਠੀਕ ਹੈ ਜੀ। ਆ ਦੇਖੋ ਇਦਾਂ, ਆ ਦੇਖੋ, ਆ ਪੂਰਾ ਬਾਟਮ ਦਾ ਕੰਮ ਆ, ਕੰਟਰਾਸਟ, pure cotton, ਠੀਕ ਹੈ ਜੀ। ਤੇ ਇਹ ਤੁਹਾਨੂੰ ਕਾਸਟ ਕਰਨਾ ਹੈ 2690, 2600 ਦਾ ਕਾਸਟ ਕਰੇਗਾ ਤੁਹਾਨੂੰ ਇਹ, ਠੀਕ ਹੈ ਜੀ। 2690, 2600 ਦਾ, 90 ਅਸੀਂ ਵੇਵ ਆਫ ਕਰ ਰਹੇ ਹਾਂ, 2600 ਦਾ ਕਾਸਟ ਕਰੇਗਾ ਤੁਹਾਨੂੰ ਇਹ ਸੂਟ, ਠੀਕ ਹੈ। Single single colour, limited pieces, ਠੀਕ ਹੈ। ਹੁਣ ਆ ਹੈਗਾ ਹੈ ਬੜਾ ਅੱਛਾ, ਦੇਖੋ ਇਸ ਕੱਪੜੇ ਦੇ ਵਿੱਚ ਇਫੈਕਟ ਦੇਖੋ, ਡੈਨਿਮ ਲਿਨਨ ਟਾਈਪ ਆ, ਮਤਲਬ ਟੱਚ ਉਹੋ ਜਿਹਾ ਹੈ, ਟੱਚ ਮਤਲਬ ਨਾਟ ਟੈਕਸਚਰ, ਦੇਖਣ ਚ ਦੇਖੋ, ਠੀਕ ਹੈ। ਇਹ ਵੀ ਆਰੀ ਵਰਕ ਸੂਟ ਹੈ ਜੀ, ਇਹਦੇ ਵੀ ਤੁਹਾਨੂੰ ਬਾਟਮ ਤੇ ਕੰਮ ਮਿਲੇਗਾ, ਠੀਕ ਹੈ। ਤੇ ਪਹਿਲਾਂ ਤੁਹਾਨੂੰ ਸ਼ਰਟ ਦਿਖਾ ਦਿੰਨੇ ਆ। ਇਹਦਾ ਗਲਾ ਬਣਿਆ ਹੋਇਆ ਹੈ, ਬਹੁਤ ਬਿਊਟੀਫੁਲ ਪੀਸ ਹੈ ਜੀ ਇਹ। ਆ ਦੇਖੋ, ਆ ਇਹਦਾ ਗਲਾ ਬਣਿਆ ਹੋਇਆ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ। ਇਹ ਹੈਗਾ ਸਕਾਈ ਜਿਹਾ ਕਲਰ ਆ, ਇੱਕਦਮ ਲਾਈਟ ਸਕਾਈ ਕਲਰ ਹੁੰਦਾ ਨਾ ਜਿਹੜਾ, ਔਰ ਉਹਦੇ ਵਿੱਚ ਥੋੜੀ ਜਿਹੀ ਡਾਰਕ ਸ਼ੇਡਿੰਗ ਆ, ਮਤਲਬ ਬਲੂ ਦੀ ਹੀ ਡਾਰਕ ਥੋੜੀ ਜਿਹੀ ਸ਼ੇਡਿੰਗ ਹੈਗੀ ਹੈ ਤੇ ਉਹਦੇ ਨਾਲ ਹੀ ਕੰਟਰਾਸਟ ਦੇ ਵਿੱਚ ਅਸੀਂ ਇਹਦੇ ਉੱਪਰ ਕੰਮ ਕਰਵਾ ਦਿੱਤਾ ਹੈ। ਆਹ ਦੇਖੋ, ਇਹ ਨੇਵੀ ਬਲੂ ਕਲਰ ਹੁੰਦਾ ਹੈ ਨਾ ਜਿਹੜਾ, ਉਹ ਵਾਲੇ ਕਲਰ ਦੇ ਨਾਲ ਅਸੀਂ ਇਹਦੇ ਉੱਪਰ ਵਰਕ ਕਰਵਾਇਆ। ਤੁਹਾਨੂੰ ਲਾਗਿਓਂ ਦਿਖਾ ਰਹੇ ਹਾਂ। ਆਹ ਦੇਖੋ, ਠੀਕ ਹੈ, ਸਾਰੀ ਸ਼ਰਟ ਦੇ ਉੱਪਰ ਇਦਾਂ ਹੀ ਛੋਟੀ ਛੋਟੀ ਬੂਟੀ ਆ ਜਾਏਗੀ, ਘੇਰੇ ਤੇ ਕੁਝ ਨਹੀਂ ਹੈਗਾ। ਤੇ ਆਹ ਦੇਖੋ, ਆਹ ਆਣੀ ਹੈ ਜੀ ਇਹਦੀਆਂ ਬਾਹਾਂ, ਵੈਰੀ ਬਿਊਟੀਫੁਲ ਪੀਸ। ਆ ਦੇਖੋ ਜੀ, ਤੇ ਇਹਦੇ ਬਾਟਮ ਤੇ ਵੀ ਕੰਮ ਹੈਗਾ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ।
ਇਹ ਆਏਗਾ ਬਾਟਮ। ਬਾਟਮ ਦੇ ਉੱਪਰ ਵੀ ਇਦਾਂ ਹੀ ਵਰਕ ਹੈਗਾ ਹੈ, ਠੀਕ ਹੈ ਜੀ। ਇਹ ਤੁਹਾਨੂੰ ਕਾਸਟ ਕਰੇਗਾ ਜੀ 2390, ਠੀਕ ਹੈ ਜੀ। ਇਹ ਵਾਲਾ ਕਾਸਟ ਕਰੇਗਾ ਤੁਹਾਨੂੰ 2390। ਸਿੰਗਲ ਪੀਸ, ਸਿੰਗਲ ਕਲਰ, ਜਿਹਨੂੰ ਵੀ ਪਸੰਦ ਆ ਰਿਹਾ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨੰਬਰਸ ਦੇ ਉੱਪਰ ਸਾਨੂੰ ਭੇਜ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਇਹ ਬੜਾ ਹੀ ਪਿਆਰਾ ਹੈ, ਐਸਕੇ ਦੀ ਕਾਟਨ ਹੈ, ਕਲਰ ਬੜਾ ਸੋਹਣਾ ਹੈ ਇਹ। ਇਹ ਵੀ ਗਰਮੀਆਂ ਹੋਣ, ਸਰਦੀਆਂ ਹੋਣ, ਆ ਜਿਹੜੇ ਕਲਰਸ ਹੁੰਦੇ ਨੇ ਡਿਮਾਂਡਿੰਗ 'ਚ ਹੀ ਰਹਿੰਦੇ ਨੇ। ਆ ਦੇਖੋ ਕਿੰਨਾ ਪਿਆਰਾ ਹੈ। ਮਤਲਬ ਇਹ ਉਹ ਕਲਰ ਹੈ ਨਾ ਜਿਹਦੇ ਉੱਪਰ ਤੁਸੀਂ ਜਿੱਦਾਂ ਅਗਰ ਇਹਦੇ ਉੱਤੇ ਆਫ ਵਾਈਟ ਨਾਲ ਕੰਮ ਕਰਤਾ ਹੈ, ਮਤਲਬ ਲੁੱਕ ਵੈਰੀ ਗੁੱਡ, ਬਹੁਤ ਸੋਹਣਾ ਲੱਗ ਰਿਹਾ। ਦੇਖੋ, ਭੜਕਵਾਂ ਵੀ ਨਹੀਂ ਲੱਗ ਰਿਹਾ, ਕਿਉਂਕਿ ਅਗਰ ਥੱਲੇ ਕੰਟਰਾਸਟ ਡਾਰਕ ਕਲਰ ਹੈ, ਉੱਪਰ ਲਾਈਟ ਲਾਵਾਂਗੇ ਤਾਂ ਵੈਸੇ ਹੀ ਖਿੜ ਕੇ ਆਉਂਦਾ ਹੈ। ਦੇਖੋ, ਬੜਾ ਹੀ ਪਿਆਰਾ ਕੰਮ ਹੋਇਆ ਹੋਇਆ ਇਹਦੇ ਉੱਪਰ ਵੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ। ਇਹ ਮਿਸ ਕਰਨ ਵਾਲਾ ਪੀਸ ਨਹੀਂ ਹੈਗਾ। ਦੇਖੋ ਐਮਬ੍ਰੋਇਡਰੀ ਦੇਖੋ ਇਹਦੀ, ਆਰੀ ਵਰਕ ਆ ਇਹ, ਪੂਰਾ ਗਲਾ ਹੈਵੀ ਬਣਿਆ ਹੋਇਆ ਹੈ ਔਰ ਆ ਜਿਹੜੀਆਂ ਸਾਈਡ ਵਾਲੀਆਂ ਛੜੀਆਂ ਤੇ ਛੋਟੀ ਬੂਟੀ ਹੈ, ਇਹਨੇ ਪੂਰੀ ਸ਼ਰਟ ਦੇ ਥੱਲੇ ਤੱਕ, ਘੇਰੇ ਤੱਕ ਜਾਣਾ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ। ਤੇ ਐਦਾਂ ਹੀ ਇਹਦੀਆਂ ਬਾਹਾਂ ਬਣੀਆਂ ਹੋਈਆਂ, ਐਸਕੇ ਦੀ ਕਾਟਨ ਲੱਗੀ ਹੋਈ ਹੈ ਇਹਨੂੰ। ਬਾਹਾਂ ਦੇਖੋ ਇਹਦੀਆਂ ਕਿੰਨੀਆਂ ਬਿਊਟੀਫੁਲ ਆ। ਆ ਦੇਖੋ, ਵਰਕ ਦੇਖੋ ਇਹਦਾ ਕਿੰਨਾ ਪਿਆਰਾ ਹੈ, ਠੀਕ ਹੈ ਜੀ। ਆ ਬਾਹਾਂ ਹੈ, ਬਹੁਤ ਸੋਹਣਾ ਪੀਸ ਹੈ ਜੀ ਇਹ, ਬਹੁਤ ਪਿਆਰਾ ਪੀਸ ਹੈ, ਮਿਸ ਕਰਨ ਵਾਲਾ ਨਹੀਂ ਹੈਗਾ, ਠੀਕ ਹੈ। ਦੁਪੱਟੇ ਇਹਨਾਂ ਨਾਲ ਨਹੀਂ ਹੈਗੇ, ਜਿੱਦਾਂ ਕਸਟਮਰ ਕਹੇਗਾ ਅਸੀਂ ਉਹਦੇ ਹਿਸਾਬ ਨਾਲ ਲਾ ਦਾਂਗੇ। ਦੁਪੱਟੇ ਕੋਈ ਜ਼ਿਆਦਾ ਕਾਸਟ ਨਹੀਂ ਕਰਦੇ। ਐਸਕੇ ਦੀ ਕਾਟਨ ਲੱਗੀ ਹੋਈ ਹੈ ਇਹਨੂੰ। 2850 ਦਾ ਸੂਟ ਹੈ ਜੀ, 2800 ਦਾ ਪਏਗਾ ਤੁਹਾਨੂੰ, ਠੀਕ ਹੈ ਜੀ। ਤੇ ਸ਼ਿਪਿੰਗ ਐਕਸਟਰਾ ਲੱਗਦੀ ਹੈ। ਜਿੰਨਾ ਦਾ ਤਾਂ ਸਾਡੇ ਮਤਲਬ ਫਸਟ ਪਰਚੇਜ਼ ਹੈਗੀ ਹੈ, 100 ਆਫ ਹੋਏਗਾ ਉਹਨਾਂ ਦਾ। ਤੇ ਅਗਰ 100 ਸ਼ਿਪਿੰਗ ਹੈਗੀ ਹੈ ਤੇ ਸ਼ਿਪਿੰਗ ਵੇਵ ਆਫ ਹੋ ਜਾਂਦੀ ਹੈ ਅਗਰ ਸ਼ਿਪਿੰਗ ਜ਼ਿਆਦਾ ਹੈ। ਕਈ ਵਾਰੀ ਦੂਰ ਜਾਂਦੇ ਨੇ ਸੂਟ ਸਾਡੇ, ਵਾਹਿਗੁਰੂ ਦੀ ਕਿਰਪਾ ਨਾਲ ਕਾਫੀ ਜਗ੍ਹਾ ਤੋਂ ਤੁਸੀਂ ਸਾਡੇ ਕੋਲ ਸੂਟ ਮੰਗਾ ਰਹੇ ਹੋ, ਤੁਹਾਡਾ ਬਹੁਤ ਬਹੁਤ thank you ਜੀ। ਇਦਾਂ ਹੀ ਸਾਡੇ ਨਾਲ ਤੁਸੀਂ ਸ਼ਾਪਿੰਗ ਕਰਦੇ ਰਹੋ ਤੇ ਅਸੀਂ ਤੁਹਾਨੂੰ ਕੋਰੀਅਰ ਕਰਦੇ ਰਿਹਾ ਕਰੀਏ, ਠੀਕ ਹੈ। ਸੋ ਆ ਲਾਸਟ ਵਾਲਾ ਪੀਸ ਜਿਹੜਾ ਤੁਹਾਨੂੰ ਦਿਖਾਇਆ ਹੈ, ਇਹ ਹੈਗਾ ਜੀ 2850 ਦਾ, ਲੇਕਿਨ ਆਪਾਂ 50 ਵੇਵ ਆਫ ਕਰਤਾ ਤੇ ਇਹ ਪਏਗਾ ਤੁਹਾਨੂੰ ਜੀ 2800 ਦਾ। ਤੇ ਇੱਕ ਪੀਸ ਹੋਰ ਹੈਗਾ ਵਾਈਟ, ਮੈਂ ਅੱਗੇ ਵੀ ਸ਼ਾਇਦ ਪਤਾ ਨਹੀਂ ਦਿਖਾਇਆ ਸੀ ਕਿ ਨਹੀਂ, ਆਪਾਂ ਦੁਬਾਰਾ ਦਿਖਾ ਦਿੰਦੇ ਹਾਂ। ਇਹ ਹੈਗਾ ਜਿਹੜੇ ਨਾ ਐਂਟੀਕ ਚੀਜ਼ਾਂ ਲਾਈਕ ਕਰਦੇ ਆ ਨਾ, ਇਹ ਮੈਂ ਤੁਹਾਨੂੰ ਲਗਾ ਕੇ ਦਿਖਾਨੀ ਆ। ਬਹੁਤ ਬਿਊਟੀਫੁਲ ਪੀਸ ਹੈ ਜੀ ਇਹ, ਲਿਨਨ ਕਾਟਨ ਆ, ਠੀਕ ਹੈ, pure ਕਾਟਨ ਆ, ਲਿਨਨ ਕਾਟਨ ਅੱਛੀ ਵਾਲੀ, ਠੀਕ ਹੈ। ਔਰ ਆਫ ਵਾਈਟ ਕਲਰ ਹੈ ਤੇ ਇਹਦੇ ਤੇ ਨਾ ਆ ਦੇਖੋ, ਇਹਦੇ ਗਲੇ ਉੱਪਰ, ਇਹਦਾ ਗਲੇ ਤੇ ਕੁਝ ਨਹੀਂ ਕਰਵਾਇਆ ਸੀ, ਇਹਦਾ ਘੇਰਾ ਬਹੁਤ ਸੋਹਣਾ ਘੇਰਾ ਬਣਿਆ ਹੈ, ਅਲੱਗ ਚੀਜ਼ ਹੈ।
ਕਾਪੀ ਨਹੀਂ ਹੁੰਦੀ, ਜਿੱਦਾਂ ਤੁਹਾਨੂੰ ਹਮੇਸ਼ਾ ਦੱਸੀਦਾ, ਜਿਹੜੇ ਸਾਡੇ suits ਦੀ ਐਮਬ੍ਰੋਇਡਰੀਜ਼ ਹੁੰਦੀ, ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਆਪਣੇ ਡਿਜ਼ਾਈਨਸ ਕ੍ਰੀਏਟ ਕਰੀਏ, ਹਨਾ। ਤੇ ਕਿਉਂਕਿ ਅੱਜ ਕੱਲ੍ਹ ਸਭ ਨੂੰ ਹੀ ਹੁੰਦਾ ਹੈ ਕਿ ਅਸੀਂ ਉਹ ਪਾਈਏ ਜੋ ਕਿਸੇ ਨੇ ਨਾ ਪਾਇਆ ਹੋਵੇ, ਕੁਝ ਅਲੱਗ ਪਾਈਏ, ਹਨਾ। ਤੇ ਆਹ ਦੇਖੋ, ਇਹਦਾ ਵਰਕ ਤੁਹਾਨੂੰ ਲਾਗਿਓਂ ਦਿਖਾ ਰਹੀ ਹਾਂ ਮੈਂ। ਗਲੇ ਉੱਪਰ ਇਹਦੇ ਕੁਝ ਨਹੀਂ ਹੈਗਾ, ਲੈਂਥ ਦਾ ਇਸ਼ੂ ਕੋਈ ਨਹੀਂ ਆਣਾ। ਇਹਦੀ ਐਮਬ੍ਰੋਇਡਰੀ ਦੇਖੋ ਤੁਸੀਂ, ਕਿੰਨੀ ਬਿਊਟੀਫੁਲ ਐਮਬ੍ਰੋਇਡਰੀ ਹੈ, ਬਹੁਤ ਸੋਹਣਾ ਪੀਸ ਹੈ। ਆਹ ਦੇਖੋ, ਠੀਕ ਹੈ। ਇਹ ਆਰਾਮ ਨਾਲ 24-25 ਘੇਰੇ ਵਾਲਾ ਬੰਦਾ ਇਹਨੂੰ ਬਣਾ ਸਕਦਾ ਹੈ। ਜਿਹੜੇ ਅਸੀਂ ਇੱਦਾਂ ਸੇਲ ਲਈ ਬਣਾਉਂਦੇ ਆ ਨਾ, 24 ਘੇਰੇ ਤੱਕ ਤੇ ਬਣਾਈਦੇ ਆ, ਠੀਕ ਹੈ। ਇਹ ਘੇਰੇ ਤੇ ਕੰਮ ਹੋ ਗਿਆ। ਔਰ ਹੁਣ ਤੁਹਾਨੂੰ ਦਿਖਾ ਰਹੇ ਆ ਇਹਦੀਆਂ ਬਾਹਾਂ, ਬੜਾ ਅੱਛਾ ਜਾਲੀ ਜਾਲੀ ਜਿਹੇ ਵਾਲਾ ਕੰਮ ਹੋਇਆ ਹੋਇਆ ਹੈ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ, ਬਹੁਤ ਪਿਆਰਾ। ਇਹਦੇ ਨਾਲ ਚਾਹੇ ਤੇ ਤੁਸੀਂ ਦੁਪੱਟਾ ਟਾਈ ਐਂਡ ਡਾਈ ਕਰ ਸਕਦੇ ਹੋ, ਤੇ ਨਹੀਂ ਤਾਂ ਅਸੀਂ ਸੋਚ ਰਹੇ ਹਾਂ ਕਿ ਇਹਦੇ ਨਾਲ ਦੁਪੱਟਾ ਲੈ ਕੇ ਨਾ ਆਹੀ ਕਲਰ ਦਾ, ਉਹਦੇ ਉੱਪਰ ਕਾਫੀ ਕਲਰ ਦਾ ਅਸੀਂ ਪੇਂਟ ਕਰਵਾ ਦਈਏ। ਮਤਲਬ ਵੈਰੀ ਬਿਊਟੀਫੁਲ ਪੀਸ ਬਣ ਜਾਣਾ ਹੈ ਉਦੋਂ ਤੇ। ਤੇ ਜਦੋਂ ਇਹਦੇ ਤੇ ਫਿਰ ਉਹਦੇ ਨਾਲ ਕੀ ਹੋਣਾ ਕਿ ਇੱਕਦਮ ਕਾਸਟ ਵੀ ਵਧਣੀ ਹੈ। ਤੇ ਅਗਰ ਕੋਈ ਕਸਟਮਰ ਸਾਡੇ ਕੋਲ ਹੁਣੇ ਹੀ ਚੂਜ਼ ਕਰ ਰਿਹਾ ਇਹਨੂੰ, ਤੇ ਅਸੀਂ ਉਹਦੇ ਲਈ ਫਿਰ ਦੁਪੱਟਾ ਜਦੋਂ ਰੈਡੀ ਕਰਾਂਗੇ ਤੇ ਫਿਰ ਉਹ ਪਹਿਲਾਂ ਹੀ ਬੁੱਕ ਹੋ ਜਾਊਗਾ, ਕਿਉਂਕਿ ਦੁਪੱਟਾ ਪੇਂਟ ਹੋਣ ਤੋਂ ਬਾਅਦ ਤੇ ਸਾਨੂੰ ਪਤਾ ਹੁੰਦਾ ਸਾਡੇ ਪੇਂਟ ਦਾ ਕਿ ਬੜੀ ਜਲਦੀ ਨਿਕਲ ਜਾਂਦੇ ਨੇ, ਠੀਕ ਹੈ। ਸੋ ਅਸੀਂ ਹਲੇ ਇਹ ਸੋਚਿਆ ਹੈ, ਅਗਰ ਕਿਸੇ ਹੋਰ ਕਸਟਮਰ ਇਹਨੂੰ ਲੈ ਲੈਂਦਾ ਹੈ, ਕਿਸੇ ਕਸਟਮਰ ਦਾ ਹੋਰ ਕੋਈ ਹੈਗਾ ਕਿ ਅਸੀਂ ਇਹਨੂੰ ਡਾਈ ਕਰਵਾਉਣਾ ਹੈ ਜਾਂ ਕਾਫੀ ਕਰਕੇ ਟਾਈ ਐਂਡ ਡਾਈ ਕਰਵਾਉਣਾ ਹੈ ਜਾਂ ਹੋਰ ਕੁਝ ਕਰਵਾਉਣਾ ਹੈ, ਤਾਂ ਉਹ ਤੁਸੀਂ ਕਰਵਾ ਸਕਦੇ ਹੋ। ਮੈਂ ਜਸਟ ਤੁਹਾਡੇ ਨਾਲ ਸ਼ੇਅਰ ਕੀਤਾ ਹੈ ਕਿ ਆਪਾਂ ਇਹਦਾ ਇਦਾਂ ਸੋਚਿਆ ਹੈ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਜਿਹੜਾ ਤੁਹਾਨੂੰ ਵਿਦਆਊਟ ਦੁਪੱਟਾ ਕਾਸਟ ਕਰੇਗਾ 2100 ਦਾ, ਠੀਕ ਹੈ ਜੀ। ਵਿਦਆਊਟ ਦੁਪੱਟਾ ਇਹ ਵਾਲਾ ਸੂਟ ਤੁਹਾਨੂੰ ਕਾਸਟ ਕਰੇਗਾ 2100 ਦਾ ਵਿਦਆਊਟ ਦੁਪੱਟਾ। ਦੁਪੱਟਾ ਲੱਗ ਜਾਏਗਾ ਤੇ ਫਿਰ ਅਲੱਗ ਕਾਸਟਿੰਗ ਹੋਏਗੀ, ਠੀਕ ਹੈ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਧਮਾਕਾ offer ਤੁਸੀਂ ਦੱਸ ਨਹੀਂ ਰਹੇ, ਹਨਾ? ਉਹ ਅਸੀਂ ਭੁੱਲੇ ਨਹੀਂ ਆ, ਦਿਖਾਉਂਦੇ ਆ। ਤੇ ਜਿਹੜੀ ਸਾਡੀ ਕੱਲ੍ਹ ਦੀ ਵੀਡੀਓ ਹੋਣੀ ਹੈ, ਤੁਹਾਨੂੰ ਪਤਾ ਹੈ ਕਿ ਹੁਣ ਅਸੀਂ ਡਿਸਾਈਡ ਕੀਤਾ ਜਿੱਦਾਂ ਕਿ ਜਿਹੜੀ ਸਾਡੀ ਵੈਂਸਡੇ ਦੀ ਵੀਡੀਓ ਹੋਇਆ ਕਰੇਗੀ, ਉਹਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਦਿਖਾਏ offer suits ਕਰਨੇ ਆ ਜ਼ਿਆਦਾ, ਹਨਾ। ਮਤਲਬ ਜਿੱਦਾਂ ਅੱਜ ਦੀ ਕਲੈਕਸ਼ਨ ਦਿਖਾਤੀ ਤੁਹਾਡੇ ਕੋਲ, ਸਾਡੇ ਕੋਲ ਬਹੁਤ ਕੁਝ ਆਇਆ ਹਲੇ ਨਵਾਂ ਹੋਰ ਵੀ, ਲੇਕਿਨ ਕੱਲ੍ਹ ਵਾਲੀ ਜਿਹੜੀ ਵੀਡੀਓ ਹੋਏਗੀ ਉਹਦੇ ਵਿੱਚ ਜਿੱਦਾਂ ਹੁਣ ਸਾਡੇ ਕੈਟਾਲੌਗਸ ਲੈ ਕੇ ਆਈਦੇ ਨੇ ਜਾਂ ਕੁਝ ਪੀਸਿਸ ਇਕੱਠੇ ਕਰੀਦੇ ਨੇ, ਜਿੱਦਾਂ ਹੁਣ ਇੱਕ ਦੋ ਪੀਸਿਸ ਜਦੋਂ ਰਹਿ ਜਾਂਦੇ ਨੇ, ਫਿਰ ਅਸੀਂ ਉਹਨਾਂ ਨੂੰ ਆਫਰਸ 'ਚ ਕੱਢ ਦਿੰਦੇ ਆ। ਸਾਡੀ ਲਾਸਟ ਵੀਡੀਓ ਸਾਡੇ ਕੋਲ ਕੁਝ ਨਹੀਂ ਬਚਿਆ, ਸਾਰੇ ਨਿਕਲ ਗਏ ਨੇ, ਇੱਕ ਦੋ ਪੀਸ ਸ਼ਾਇਦ ਬਚੇ ਹੋਣਗੇ, offer ਵਾਲੇ ਤੇ ਸਾਰੇ ਪੀਸਿਸ ਨਿਕਲ ਗਏ ਨੇ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਅਸੀਂ ਜਿਹੜੀ ਆ ਧਮਾਕਾ offer ਵਾਲਾ ਸੂਟ ਦਿਖਾ ਰਹੇ ਆ। ਆ ਲਓ ਜੀ, ਅੱਜ ਆਪਾਂ ਆਹ ਵਾਲੇ ਸੂਟ ਤੇ ਤੁਹਾਨੂੰ ਧਮਾਕਾ offer ਕਰਨੀ ਹੈ। ਆ ਦੇਖੋ, ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਆ ਪੀਸ। ਤੁਹਾਨੂੰ ਸਭ ਨੂੰ ਪਤਾ ਹੈ ਇਹ 1700-1700 ਦੇ ਸੂਟ ਜਿਹੜੇ ਆ, ਇਹ ਸਾਡੇ ਕੋਲ ਲਿੱਤੇ ਨੇ, ਹਨਾ, ਤੇ ਅਸੀਂ ਇੰਨੇ ਦੇ ਹੀ ਸੇਲ ਕਰ ਰਹੇ ਹਾਂ ਇਹਨਾਂ ਨੂੰ, ਹਨਾ। ਤੇ ਇਹ ਤੁਹਾਨੂੰ ਲਾਸਟ ਪੀਸ ਜਿਹੜਾ ਦਿਖਾਈਦਾ ਹੈ, ਆਲਵੇਜ਼ ਇਹੀ ਕੋਸ਼ਿਸ਼ ਕਰੀਦੀ ਹੈ ਕਿ ਧਮਾਕਾ offer ਹੀ ਹੋਏ, ਠੀਕ ਹੈ। ਬੜਾ ਪਿਆਰਾ ਕਲਰ ਹੈ, ਅੱਖਾਂ ਨੂੰ ਪੈਣ ਵਾਲਾ ਯੈਲੋ ਨਹੀਂ ਹੈ, ਬਹੁਤ ਸੋਹਣਾ ਯੈਲੋ ਕਲਰ ਹੈ। ਇਹ ਹੈਗੀ ਹੈ ਜਾਮ ਕਾਟਨ, ਠੀਕ ਹੈ ਜੀ, ਜਾਮ ਸਿਲਕ ਕਾਟਨ ਹੁੰਦੀ ਹੈ ਜਿਹੜੀ, ਇਹ ਉਹ ਆ, ਠੀਕ ਹੈ। ਔਰ ਹੈਵੀ ਬਲੌਕ ਫਰੰਟ ਪੂਰਾ ਹੈ, ਦੇਖੋ ਇਹਦਾ ਕਵਰ ਮਲਟੀ ਬਲੌਕ ਹੋਇਆ ਹੋਇਆ ਹੈ ਸਾਰੇ ਸੂਟ ਦੇ ਉੱਪਰ। ਆ ਦੇਖੋ, ਕਲਰਸ ਦੇਖੋ ਜਿਹੜੇ ਇਹਦੇ ਵਿੱਚ ਯੂਜ਼ ਹੋਏ ਹੋਏ ਨੇ, ਬਹੁਤ ਸੋਹਣਾ ਪੀਸ ਹੈ। ਆ ਦੇਖੋ ਜੀ, ਠੀਕ ਹੈ। ਔਰ ਇਦਾਂ ਹੀ ਇਹਦੀਆਂ ਬਾਹਾਂ ਬਣੀਆਂ ਹੋਈਆਂ। ਆ ਦੇਖੋ, ਬੈਕ ਇਹਦੀ ਪਲੇਨ ਆਏਗੀ, ਠੀਕ ਹੈ। ਬਾਟਮ ਤੇ ਇਹਦੇ ਵਰਕ ਨਹੀਂ ਆਏਗਾ। ਤੇ ਦੁਪੱਟਾ ਹੈਗਾ ਇਹਦਾ ਸ਼ਿਫੋਨ ਦਾ, ਠੀਕ ਹੈ। ਪੂਰਾ 2.5 ਨਹੀਂ ਹੋਏਗਾ, 2.5 ਤੋਂ ਛੋਟਾ ਹੋਏਗਾ ਥੋੜਾ, ਬਹੁਤ ਜ਼ਿਆਦਾ ਛੋਟਾ ਨਹੀਂ ਹੋਏਗਾ। ਦੇਖੋ, ਮੈਂ ਤੁਹਾਨੂੰ ਲੈ ਕੇ ਵੀ ਦਿਖਾ ਰਹੀ ਹਾਂ। ਆ ਦੇਖੋ, ਤੁਹਾਡੇ ਸਾਹਮਣੇ ਲਿੱਤਾ ਹੈਗਾ। ਆਹ ਦੇਖੋ, ਆਰਾਮ ਨਾਲ ਖੁੱਲਾ ਡੁੱਲਾ, ਆ ਨਹੀਂ ਹੈ ਕਿ ਬਹੁਤ ਹੀ ਛੋਟਾ ਹੈ, ਲੇਕਿਨ 2.5 ਤੋਂ ਥੋੜਾ ਜਿਹਾ ਛੋਟਾ ਹੋਏਗਾ, ਠੀਕ ਹੈ। ਔਰ ਸ਼ਿਫੋਨ ਦਾ ਦੁਪੱਟਾ ਹੈ, ਹਾਫ ਪਿਓਰ ਦਾ ਦੁਪੱਟਾ ਹੈ, ਬੜਾ ਪਿਆਰਾ। ਆ ਦੇਖੋ ਜੀ, ਠੀਕ ਹੈ ਜੀ। ਤੇ ਇਹ ਸਾਰੇ ਤੁਹਾਨੂੰ ਪਤਾ ਹੈ 1700 ਦੇ ਅਸੀਂ ਕੱਢੇ ਸੀਗੇ। ਅੱਜ ਇਹ ਪੀਸ, ਅੱਜ ਸਿਰਫ ਅੱਜ ਵਾਲੀ ਵੀਡੀਓ ਵਾਲਾ ਇਹੀ ਸਿੰਗਲ ਪੀਸ, ਬਾਕੀ ਨਹੀਂ। ਇਹ ਵਾਲਾ ਜਿਹੜਾ ਸਿੰਗਲ ਪੀਸ ਹੈ, ਇਹ ਤੁਹਾਨੂੰ ਪਏਗਾ ਜੇ 1500 ਦਾ, ਠੀਕ ਹੈ ਜੀ। ਅੱਜ ਇਹ ਤੁਹਾਨੂੰ ਕਾਸਟ ਕਰਨਾ ਹੈ 1500 ਦਾ ਅੱਜ ਵਾਲੀ ਵੀਡੀਓ 'ਚ, ਠੀਕ ਹੈ। ਅਗਰ ਤੁਸੀਂ ਅੱਜ ਦੇ ਅੱਜ ਹੀ ਆਰਡਰ ਕਰਦੇ ਹੋ, ਕੱਲ ਇਹੀ ਪੀਸ ਲਓਗੇ ਜਾਂ ਕਿੱਦਾਂ, ਤੇ ਇਹ ਤੁਹਾਨੂੰ 15 ਨਹੀਂ, 17 ਦਾ ਹੀ ਪੈਣਾ ਹੈ, ਠੀਕ ਹੈ ਜੀ। ਤੇ ਇੱਕ ਹੋਰ ਧਮਾਕੇ ਵਾਲਾ ਕੱਢ ਦਿੰਨੇ ਆ ਜੀ ਫਿਰ। ਇੱਕ ਆਹ ਪੀਸ ਹੈਗਾ ਸਾਡਾ, ਬਹੁਤ ਬਿਊਟੀਫੁਲ ਪੀਸ ਹੈ ਜੀ, ਇਹ ਬਹੁਤ ਪਿਆਰਾ ਪੀਸ ਹੈ। ਆ ਦੇਖੋ, ਕ੍ਰਸ਼ ਕਾਟਨ ਹੈ ਇਹ, ਠੀਕ ਹੈ। ਕਸ਼ਮੀਰੀ ਵਰਕ ਹੋਇਆ ਹੋਇਆ ਹੈ ਇਹਦੇ ਉੱਪਰ। This is cotton, ਐ ਨਹੀਂ ਹੈ ਕਿ ਇਹ ਕਸ਼ਮੀਰੀ ਵਰਕ ਹੈ ਤੇ ਵੂਲਨ ਕੱਪੜਾ ਹੈ ਜਾਂ ਕਿੱਦਾਂ, ਪ੍ਰੋਪਰ pure cotton ਦਾ ਸੂਟ ਹੈ। ਬਹੁਤ ਸੋਹਣਾ ਪੀਸ ਹੈ ਜੀ। ਆ ਦੇਖੋ, ਬੜੀ ਪਿਆਰਾ ਪੀਸ ਹੈ। ਆ ਦੇਖੋ, ਆਹ ਦੇਖੋ, ਬਹੁਤ ਪਿਆਰਾ ਪੀਸ ਹੈ, ਪ੍ਰੋਪਰ ਕਸ਼ਮੀਰੀ ਵਰਕ, ਗ੍ਰੇ ਕਲਰ ਦਾ ਸੂਟ ਹੈ ਜੀ। ਔਰ ਦੇਖੋ, ਪੂਰਾ ਥੱਲੇ ਤੱਕ ਫੁੱਲ ਹੈਵੀ ਵਰਕ, ਠੀਕ ਹੈ। ਅਗਰ ਅਸੀਂ ਆ ਪੂਰਾ ਹੈਵੀ ਵਰਕ ਕਰਵਾਉਣ ਚੱਲ ਜੰਨੇ ਆ ਨਾ ਅੱਜ ਮਾਰਕੀਟ, ਤੇ ਤੁਹਾਨੂੰ ਪਤਾ ਹੈ ਕਿ ਇਹ ਸਾਨੂੰ ਕਿੰਨੇ ਦਾ ਕਾਸਟ ਕਰਨਾ ਹੈ, ਬਹੁਤ ਮਹਿੰਗਾ ਪੈ ਜਾਣਾ ਹੈ, ਹਨਾ, ਅਗਰ ਅਸੀਂ ਖੁਦ ਇਹਨੂੰ ਕਰਵਾਉਣ ਚੱਲ ਜੰਨੇ ਆ। ਚਾਹੇ ਤੁਸੀਂ ਇਹਦੇ ਨਾਲ ਦੁਪੱਟਾ ਜਿਹੜਾ ਹੈਗਾ ਆ, ਔਰ ਇਹ ਨਾ ਆ ਦੇਖੋ, ਆ ਇਹਦਾ ਫੈਬਰਿਕ ਤੁਹਾਨੂੰ ਲਾਗੇ ਵੀ ਦਿਖਾ ਰਹੀ ਹਾਂ। ਇਹ ਇਹਦਾ ਫੈਬਰਿਕ ਹੈ, ਕਾਟਨ ਹੈ, ਕ੍ਰਸ਼ ਕਾਟਨ ਜਿਹੜੀ ਹੁੰਦੀ ਹੈ ਉਹ ਹੈ, ਠੀਕ ਹੈ ਜੀ। ਤੇ ਕਰਾਉਣ ਚੱਲ ਜਾਂਗੇ ਤੇ ਜਿੰਨੇ ਦਾ ਇਹ ਸੂਟ ਆ, ਓਨੇ ਦਾ ਸ਼ਾਇਦ ਪੂਰਾ ਮਿਲਣਾ ਹੈ, ਠੀਕ ਹੈ। ਇਹ ਤੁਹਾਨੂੰ ਅੱਜ ਕਾਸਟ ਕਰਨਾ ਹੈ ਵਿਦਆਊਟ ਦੁਪੱਟਾ ਸਿਰਫ ਤੇ ਸਿਰਫ 1100 ਦਾ, ਠੀਕ ਹੈ, 1100 ਦਾ ਸੂਟ, ਬਹੁਤ ਸੋਹਣਾ, ਬਹੁਤ ਵਧੀਆ ਡੀਲ ਜੇ, ਮਿਸ ਕਰਨ ਵਾਲੀ ਚੀਜ਼ ਨਹੀਂ ਹੈਗੀ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਅੱਛੇ ਤਰੀਕੇ ਨਾਲ ਐਨ ਸਫਾਈ ਨਾਲ ਦੇਖੋ ਇਹਦੇ ਉੱਪਰ ਆ ਕਰਵਾਇਆ ਹੋਇਆ ਹੈ। ਤੁਹਾਨੂੰ ਬਿਲਕੁਲ ਲਾਗਿਓਂ ਦਿਖਾ ਰਹੇ ਹਾਂ। ਦੇਖੋ, ਵਾਕ-ਇਨਸ ਤੇ ਆ ਕੇ ਦੇਖ ਲੈਂਦੇ ਨੇ ਜਿਹੜੇ ਸਾਡੇ ਦੂਰ ਵਾਲੇ ਮੈਂਬਰ ਬੈਠੇ ਨੇ ਨਾ, ਸਾਡੇ YouTube member ਜਾਂ Instagram ਵਾਲੇ ਮੈਂਬਰਸ, ਉਹਨਾਂ ਵਾਸਤੇ ਆ ਦੇਖੋ, ਤੁਹਾਨੂੰ ਬਿਲਕੁਲ ਲਾਗਿਓਂ ਦਿਖਾ ਰਹੇ ਹਾਂ ਕਿ ਕੰਮ ਦੀ ਸਫਾਈ ਦੇਖੋ। ਤੇ ਤੁਹਾਨੂੰ ਮਿਲਣਾ ਕਿੰਨੇ ਚ ਹੈ? ਸਿਰਫ 1100 ਚ, ਠੀਕ ਹੈ। ਸੋ ਮਿਸ ਕਰਨ ਵਾਲੀ ਚੀਜ਼ ਨਹੀਂ ਹੈਗੀ। ਅਗਰ ਕਿਸੇ ਨੇ ਇਹਦੇ ਨਾਲ ਦੁਪੱਟਾ ਲਗਵਾਉਣਾ ਹੋਏਗਾ ਤੇ ਦੁਪੱਟੇ ਦੀ ਕਾਸਟ ਤੁਹਾਨੂੰ ਦੱਸੀ ਹੈ, ਵੱਧ ਤੋਂ ਵੱਧ ਡਾਈ ਪਾ ਕੇ 450, 400, 450, ਵੱਧ ਤੋਂ ਵੱਧ 500, ਇਸ ਤੋਂ ਉੱਪਰ ਨਹੀਂ ਜਾਂਦੀ ਡਾਈ ਪਾ ਕੇ, ਅੱਛੇ ਵਾਲਾ ਦੁਪੱਟਾ, ਖੁੱਲ੍ਹਾ ਡੁੱਲ੍ਹਾ 2.5 ਮੀਟਰ, ਠੀਕ ਹੈ ਜੀ। ਸੋ ਹੋਪ ਤੁਹਾਨੂੰ ਸਾਡੀ ਕਲੈਕਸ਼ਨ ਅੱਛੀ ਲੱਗਦੀ ਹੋਏਗੀ। ਤੁਸੀਂ ਪਲੀਜ਼ ਸਾਨੂੰ ਨਾ, ਜਿੱਦਾਂ ਕਹਿੰਦੇ ਹੁੰਦੇ ਨਾ, ਸੁਝਾਅ ਬਾਕਸ ਦੇ ਵਿੱਚ ਸੁਝਾਅ ਦੇ ਸਕਦੇ ਹੋ। ਅਸੀਂ ਵੀ ਤੁਹਾਨੂੰ ਕਹਿੰਦੇ ਆ ਹੱਥ ਜੋੜ ਕੇ ਕਿ ਅਗਰ ਤੁਹਾਡੇ ਕੋਲ ਕੋਈ ਰਾਏ ਹੁੰਦੀ ਹੈ ਨਾ ਕਿ ਅਸੀਂ ਇੱਦਾਂ ਵੀ ਕਰ ਸਕਦੇ ਹਾਂ ਅਸੀਂ, ਕਿਉਂਕਿ ਕਈ ਵਾਰ ਮੈਂ ਪਹਿਲਾਂ ਕੀ ਕਰਦੀ ਸੀ ਕਿ ਜਿਹੜੇ ਸੂਟਸ ਜਿੱਦਾਂ ਬਣਾਏ ਤੇ ਅਸੀਂ ਕੋਰੀਅਰ ਕਰ ਦਿੰਦੇ ਸੀ ਕਿ ਦਿਖਾਉਂਦੇ ਨਹੀਂ ਸੀਗੇ, ਹਨਾ। ਤੇ ਹੁਣ ਮੇਰੀ ਕੋਸ਼ਿਸ਼ ਹੁੰਦੀ ਹੈ, ਜਿੱਦਾਂ ਮੈਂ ਸ਼ਾਰਟਸ ਦੇ ਵਿੱਚ ਵੀ ਇੱਕ ਰੀਸੈਂਟ ਸੂਟ ਪਾਇਆ ਹੈ ਤੇ ਉਹਦੀ ਅਲੱਗ ਵੀਡੀਓ ਬਣਾ ਕੇ ਪਾਵਾਂਗੇ ਅਸੀਂ, ਉਹਦੇ ਨਾਲ ਅਸੀਂ ਪੇਂਟ ਕਰਵਾਤਾ ਹੈ ਦੁਪੱਟਾ ਔਰ ਮਤਲਬ ਲੁੱਕਸ ਵੈਰੀ ਗੁੱਡ, ਉਹ ਸੂਟ ਬਹੁਤ ਸੋਹਣਾ ਬਣਿਆ ਹੈ ਨਾ। ਤੇ ਉਹ ਵੀ ਸੁਝਾਅ ਸਾਡੇ ਕਸਟਮਰਸ ਦਾ ਹੀ ਸੀਗਾ ਕਿ ਮੈਂ ਇੱਦਾਂ ਕੁਛ ਕੁਛ ਜਿੱਦਾਂ ਵਧੀਆ ਚੀਜ਼ਾਂ, ਕੁਛ ਕਿਸੇ ਲਈ ਭਾਵੇਂ ਆਰਡਰ ਤਿਆਰ ਕੀਤਾ ਤੇ ਉਹਦੀ ਵੀਡੀਓਜ਼ ਪਾਇਆ ਕਰੀਏ, ਤੇ ਅਸੀਂ ਪਾਣੀ ਸ਼ੁਰੂ ਕਰਤੀ ਹੈ ਜੀ। ਤੁਸੀਂ ਬੜਾ ਪਿਆਰ ਦੇ ਰਹੇ ਹੋ ਉਸ ਚੀਜ਼ ਨੂੰ, ਤੇ ਇੱਦਾਂ ਹੀ ਸਾਨੂੰ ਹੋਰ ਵੀ ਸੁਝਾਅ ਪਲੀਜ਼ ਤੁਸੀਂ ਸਾਨੂੰ ਦਿੰਦੇ ਰਹੋ ਕਿ ਅਸੀਂ ਆਪਣੇ ਕੰਮ ਦੇ ਵਿੱਚ ਹੋਰ ਸੁਧਾਰ ਕਿੱਦਾਂ ਲਿਆ ਸਕਦੇ ਹਾਂ, ਅਸੀਂ ਕਿੱਥੇ ਕੀ ਕਰ ਸਕਦੇ ਹਾਂ ਕਿ ਜਿੱਥੇ ਅਸੀਂ ਆਪਣੇ ਕਸਟਮਰਸ ਨੂੰ ਹੋਰ ਖੁਸ਼ ਕਰ ਸਕੀਏ, ਹਨਾ। ਤੇ ਇੱਦਾਂ ਹੀ ਬਸ ਸਾਡੇ ਕੋਲ ਸ਼ਾਪਿੰਗ ਕਰਦੇ ਰਹੋ ਜੀ। ਜਿਹੜੇ ਸ਼ਾਪਿੰਗ ਕਰ ਰਹੇ ਨੇ ਉਹ ਵੀ ਸਾਡੇ ਨਾਲ ਖੁਸ਼ ਰਹੋ, ਹੈਪੀ ਸ਼ਾਪਿੰਗ ਵਿਦ ਅਸ। ਜਿਹੜੇ ਸੋਚ ਰਹੇ ਨੇ ਉਹ ਵੀ, ਤੇ ਜਿਹੜੇ ਨਹੀਂ ਕਰ ਰਹੇ ਉਹਨਾਂ ਲਈ ਵੀ ਯਾਰ ਹੈਪੀ ਸ਼ਾਪਿੰਗ ਵਿਦ ਅਸ। ਸ਼ਾਪਿੰਗ ਤੇ ਹੈਪੀ ਹੋਣੀ ਚਾਹੀਦੀ ਨਾ, ਕਿਤੋਂ ਵੀ ਕਰੋ, ਹਨਾ। ਠੀਕ ਹੈ ਜੀ। ਸੋ ਸਤਿ ਸ਼੍ਰੀ ਅਕਾਲ ਜੀ, ਇੱਦਾਂ ਹੀ ਪਿਆਰ ਬਣਾਏ ਰੱਖੋ, ਇੱਦਾਂ ਹੀ ਸਾਡੇ ਨਾਲ ਜੁੜੇ ਰਹੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਔਰ ਪਲੱਸ ਉਹ ਜਿਹੜੀ ਘੰਟੀ ਬਣੀ ਹੁੰਦੀ ਹੈ ਨਾ, ਬੈਲ ਆਈਕਨ, ਉਹਨੂੰ ਵੀ ਪ੍ਰੈਸ ਕਰਨਾ ਨਹੀਂ ਭੁੱਲਣਾ। ਉਹਨੂੰ ਪ੍ਰੈਸ ਕਰਨ ਨਾਲ ਤੁਹਾਨੂੰ ਸਾਡੇ ਆਫਰਸ, ਸਾਡੇ ਸ਼ਾਰਟਸ, ਸਾਡੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਆ ਜਾਇਆ ਕਰਨੀ ਹੈ, ਤਾਂ ਹੀ ਤੁਸੀਂ ਦਬਾ ਦਬ ਫਿਰ ਸਾਡੇ ਤੋਂ ਆਰਡਰ ਕਰ ਸਕੋਗੇ। ਠੀਕ ਹੈ ਜੀ, thank you ਜੀ, thanks for watching, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।